Pendu America ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਡੈਮ, ਅਮਰੀਕਾ ਦਾ ਡੈਮ। ਇਹ ਜਿਵੇਂ ਆਪਣੇ ਨੰਗਲ ਡੈਮ ਬਣਿਆ ਹੋਇਆ ਉਵੇਂ ਤਾਂ ਨਹੀਂ ਹੈਗਾ, ਪਰ ਇਸ ਤਰ੍ਹਾਂ ਦੇ ਇੱਥੇ ਪੰਜ ਡੈਮ ਬਣੇ ਹੋਏ ਨੇ ਤੇ ਪਾਣੀ ਨੂੰ ਕੰਟਰੋਲ ਕਰਨ ਵਾਸਤੇ। ਪਹਿਲਾਂ ਇੱਕ ਡੈਮ ਬਣਾਇਆ, ਉੱਥੇ ਪਾਣੀ ਕੰਟਰੋਲ, ਫੇਰ ਉਦੋਂ ਬਾਅਦ 'ਚ, ਫੇਰ ਉਦੋਂ ਬਾਅਦ 'ਚ, ਇਹ ਜਾਣੀ ਪੰਜਵਾਂ ਤੇ ਆਖਰੀ ਡੈਮ ਆ। ਲਗਭਗ ਆਪਣੇ ਘਰ ਤੋਂ ਦਸ ਕਿਲੋਮੀਟਰ ਦੂਰ ਆ। ਦਿਖਾਉਂਦੇ ਹਾਂ ਤੁਹਾਨੂੰ, ਜੁੜੇ ਰਹੋ, ਮੈਂ ਕਰਦੇ ਹਾਂ ਗੱਲਾਂ ਬਾਤਾਂ। ਡੈਮ ਦੇ ਵਿੱਚ ਹੀ ਬਣਾਈ ਹੋਈ ਆ ਘੁੰਮਣ ਵਾਸਤੇ ਜਗ੍ਹਾ, ਲੋਕੀ ਆਉਂਦੇ ਨੇ ਸੈਰ ਕਰਨ, ਐਨ ਜਮ੍ਹਾਂ ਕੁਦਰਤ ਦੇ ਵਿੱਚ। ਪਰ ਜਦੋਂ ਖਤਰੇ ਵਾਲਾ ਕੰਮ ਹੁੰਦਾ, ਕੋਈ ਪਾਣੀਆਂ ਦਾ ਖਤਰਾ ਹੁੰਦਾ, ਉਦੋਂ ਇੱਥੇ ਕੋਈ ਨਹੀਂ ਆਉਂਦਾ। ਉਦੋਂ ਸਿਰਫ ਇੱਥੇ ਜਿਹੜੇ ਮਹਿਕਮੇ ਦੇ ਬੰਦੇ ਨੇ ਉਹ ਆ ਸਕਦੇ ਨੇ। ਉੱਨੀ ਸੌ ਤੇਰਾਂ 'ਚ ਇਹ ਬਣਾਉਣਾ ਸ਼ੁਰੂ ਕੀਤਾ ਸੀ, ਉੱਨੀ ਸੌ ਇੱਕੀ 'ਚ ਕਹਿੰਦੇ ਕੰਪਲੀਟ ਕੀਤਾ ਸੀ। ਇੱਕ ਸੌ ਬਾਰਾਂ ਸਾਲ ਵਾਂਗੂ ਹੋ ਗਏ ਇਹਨੂੰ। ਅਠੱਤਰ ਫੁੱਟ ਉੱਚਾ, ਚਾਰ ਸੌ ਪੰਦਰਾਂ ਫੁੱਟ ਚੌੜਾ, ਛੇ ਹਜ਼ਾਰ ਚਾਰ ਸੌ ਜਾਣੀ ਕਿ ਚੌਂਹਠ ਸੌ ਫੁੱਟ ਲੰਬਾ ਇਹ। ਇਹ ਸਿਰਫ ਇਸ ਲਈ ਬਣਾਇਆ ਹੋਇਆ ਵੀ ਜੇ ਕਿਤੇ ਹਾਲਾਤ ਖਰਾਬ ਹੋ ਜਾਣ, ਪਾਣੀ ਜ਼ਿਆਦੇ ਆ ਜੇ ਤਾਂ ਬਾੜ੍ਹ ਵਾਲੇ ਹਾਲਾਤ ਹੋ ਜਾਣ, ਤਾਂ ਇਹ ਇਸ ਤਰ੍ਹਾਂ ਪੰਜ ਡੈਮ ਬਣਾਏ ਹੋਏ ਨੇ ਤੇ ਜਿਹੜੇ ਕੰਟਰੋਲ ਕਰ ਲੈਣ ਪਾਣੀ ਨੂੰ ਵੰਡ ਕੇ ਆਪਦੇ ਤਰੀਕੇ ਨਾਲ ਜਿੱਥੇ ਵੀ ਭੇਜਣਾ ਉੱਥੇ ਭੇਜਿਆ ਜਾ ਸਕੇ। ਜਾਣੀ ਕਿ ਪਹਿਲਾਂ ਹੀ ਪ੍ਰਬੰਧ ਕਰ ਲੈਂਦੇ ਆ ਇਹੋ ਜਿਹੀਆਂ ਚੀਜ਼ਾਂ ਦੇ। ਉਹ ਸਾਹਮਣੇ ਕੋਈ ਮੱਛੀਆਂ ਫੜੀ ਜਾਂਦਾ ਬੈਠਾ। ਹੁਣ ਤਾਂ ਜਾਣੀ ਇੱਥੇ ਪਾਣੀ ਬਹੁਤ ਘੱਟ ਆਉਂਦਾ। ਜਿਹੜੇ ਅਗਾਹੂੰ ਪ੍ਰਬੰਧ ਨੇ ਉਹਦੀ ਗੱਲ ਕਰਦੇ ਹਾਂ ਆਪਾਂ, ਕੀ ਫਰਕ ਆ ਹਨਾ ਆਪਣੀ ਭਾਰਤ ਸਰਕਾਰ ਤੇ ਇੱਥੋਂ ਦੀ ਸਰਕਾਰ ਦੇ ਵਿੱਚ। ਜਿਹੜੇ ਅਗਾਹੂੰ ਪ੍ਰਬੰਧ ਨੇ ਉਹ ਕਰ ਲੈਂਦੇ ਆ ਇਹ, ਆਪਣੇ ਨਹੀਂ ਹੁੰਦੇ ਹੈਗੇ। ਆਪਣੇ ਵੀ ਜੇ ਕਿਤੇ ਐਂ ਹੋ ਜਾਵੇ, ਆਪਣੇ ਤਾਂ ਜਦੋਂ ਕੋਈ ਗੱਲਬਾਤ ਹੁੰਦੀ ਆ ਤਾਂ ਉਦੋਂ ਬੜਾ ਰੌਲਾ ਜਿਹਾ ਪੈਂਦਾ, ਪਰ ਬਾਅਦ ਦੇ ਵਿੱਚ ਸਭ ਭੁੱਲ ਭੱਲ ਜਾਂਦੇ ਨੇ।
ਆ ਹੁਣ ਪਾਣੀਆਂ ਦਾ ਮੁੱਦਾ ਬਹੁਤ ਉੱਠਿਆ ਹੋਇਆ। ਬਸ ਵੀਹ ਮਈ ਨੂੰ, ਵੀਹ ਮਈ ਤੇ ਇੱਕੀ ਮਈ ਵਾਲੀ ਜਿਹੜੀ ਰਾਤ ਹੋਊਗੀ, ਬਸ ਉਹਦੇ ਇਹ ਮਸਲਾ ਖਤਮ ਹੋ ਜਾਣਾ। ਇੱਕੀ ਮਈ ਦੀ ਜਾਣੀ ਸਵੇਰੇ ਪਾਣੀ ਛੱਡ ਦੇਣਾ ਉਹਨਾਂ ਨੂੰ ਜਿੰਨਾ ਚਾਹੀਦਾ, ਫਿਰ ਮੁੜ ਕੇ ਇਹ ਕਿਸੇ ਨੇ ਨਹੀਂ ਪੁੱਛਣਾ, ਕਿਸੇ ਨੇ ਨਹੀਂ ਗੌਰ ਕਰਨੀ। ਪਰ ਇੱਥੇ ਨਹੀਂ, ਇੱਥੇ ਜਾਣੀ ਜਿਹੜੀ ਚੀਜ਼ ਦੀ ਕੋਈ ਜ਼ਰੂਰਤ ਹੈ, ਪਤਾ ਵੀ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ, ਤੇ ਐ ਨਹੀਂ ਦੇਖਦੇ ਹੈਗੇ ਵੀ ਨੁਕਸਾਨ ਹੋਊਗਾ ਫੇਰ ਦੇਖਾਂਗੇ, ਪਹਿਲਾਂ ਜਾਣੀ ਪ੍ਰਬੰਧ ਕਰ ਲੈਂਦੇ ਆ। ਇਹੀ ਫਰਕ ਆ ਇੱਥੇ ਤੇ ਆਪਣੇ। ਆਹ ਦੇਖੋ, ਉੱਨੀ ਸੌ ਇੱਕੀ 'ਚ ਕੰਪਲੀਟ ਹੋਇਆ ਸੀ ਇਹ। ਕੰਪਲੀਟ ਹੋਏ ਨੂੰ ਵੀ ਇੱਕ ਸੌ ਚਾਰ ਸਾਲ ਹੋ ਗਏ। ਜਾਲੀ ਲਾਈ ਹੋਈ ਆਲੇ ਦੁਆਲੇ। ਪਾਣੀ ਤਾਂ ਹੁਣ ਇੱਥੇ ਘੱਟ ਹੀ ਆਉਂਦਾ, ਪਰ ਜੇ ਲੋੜ ਪਵੇ ਤਾਂ ਪਾਣੀ ਇੱਥੇ ਕੰਟਰੋਲ ਕਰਕੇ ਵੰਡ ਸਕਦੇ ਆ। ਬਾਕੀ ਇੱਥੇ ਆਲੇ ਦੁਆਲੇ ਜਿਹੜੇ ਡੈਮ ਦੇ ਅੰਦਰਲੇ ਏਰੀਏ 'ਚ ਜਿੱਥੇ ਜਿੱਥੇ ਉਹਨਾਂ ਦਾ ਰੈੱਡ ਜ਼ੋਨ ਬਣਾਇਆ ਹੋਇਆ, ਉੱਥੇ ਕੋਈ ਘਰ ਨਹੀਂ ਪਾ ਸਕਦਾ। ਬਾਕੀ ਕੁਦਰਤ ਦੇਖੋ ਤੁਸੀਂ ਕਿੰਨੀ ਮਿਹਰਬਾਨ ਆ। ਘਾਹ ਦੇਖੋ ਤੁਸੀਂ ਇੱਥੇ ਵੀ ਕੱਟਿਆ ਹੋਇਆ ਹਨਾ। ਨਹੀਂ ਇਹੋ ਜਿਹੇ ਜੰਗਲਨੁਮਾ ਮਾਹੌਲ 'ਚ ਕਿਹੜਾ ਘਾਹ ਕੱਟਦਾ, ਪਰ ਇੱਥੇ ਕੌਂਸਲ ਦੀ ਡਿਊਟੀ ਲੱਗੀ ਹੁੰਦੀ ਆ, ਉਹਨਾਂ ਨੇ ਸਾਫ਼ ਸਫਾਈ ਦਾ ਧਿਆਨ ਰੱਖਣਾ ਹੀ ਰੱਖਣਾ। ਸੋ ਕਰ ਦਿਆ ਕਰੋ ਲਾਈਕ ਸ਼ੇਅਰ, ਕਿਉਂ ਜਦੋਂ ਕਿਤੇ ਜਾਈਦਾ ਵੀਡੀਓ ਬਣਾ ਲੈਂਦੇ ਆ, ਤੁਹਾਡੇ ਨਾਲ ਸਾਂਝ ਪਾ ਦੇਈਦੀ ਆ। ਵਿੱਚ ਥੋੜ੍ਹੀ ਜਿਹੀ ਹਵਾ ਕਰਕੇ ਆਵਾਜ਼ ਪੂਰੀ ਵਧੀਆ ਸਾਫ਼ ਨਹੀਂ ਆਉਣੀ। ਖੜਕਾ ਜਿਹਾ ਸੁਣੂਗਾ ਜਿਵੇਂ ਮੀਂਹ ਪੈਂਦਾ ਹੁੰਦਾ, ਇਸ ਤਰ੍ਹਾਂ ਦਾ। ਠੀਕ ਆ ਜੀ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।